ਕਿੱਥੇ ਚੱਲੇ ਆ?
ਅਹ ਮੰਮੀ ਜੀ, ਉਹ ਬਾਜ਼ਾਰ ਚੱਲੀ ਸੀ ਮੈਂ।
ਕੀ ਲੈਣ ਜਾਣਾ ਬਾਜ਼ਾਰ?
ਉਹ ਨਾ ਮੇਰਾ ਥੋੜਾ ਸਮਾਨ ਸੁ- ਮੁੱਕਾ ਸੀਗਾ ਤੇ ਮੈਂ ਫਿਰ ਅੱਜ ਇਹਨਾਂ ਨੂੰ ਕਿਹਾ ਸੀ ਛੁੱਟੀ ਕਰ ਲਓ ਤੇ ਮੈਂ
ਨਹੀਂ, ਅੱਜ ਜ਼ਰੂਰੀ ਹੈ?
ਹਾਂਜੀ, ਅੱਜ ਇਹਨਾਂ ਨੇ ਛੁੱਟੀ ਕੀਤੀ ਮੇਰੇ ਕਰਕੇ ਸਪੈਸ਼ਲ, ਤੇ ਫਿਰ ਤੁਹਾਨੂੰ ਪਤਾ ਛੁੱਟੀ ਤੇ ਕਰਦੇ ਨਹੀਂਗੇ।
ਨਹੀਂ ਕਰਦੇ ਛੁੱਟੀ ਤੇ ਜ਼ਰੂਰੀ ਥੋੜੀ ਹੈ ਵੀ ਅੱਜ ਹੀ ਜਾਣਾ, ਜਾਂ ਉਹਨੂੰ ਇਕੱਲੇ ਨੂੰ ਭੇਜ ਦੇ ਜਾਂ ਅਹ, ਬਾਅਦ ਚ ਮੰਗਾ ਲਈ। ਸੁਣ ਗੁਰਜੀਤ, ਚਾਰ ਮਹੀਨੇ ਹੋ ਗਏ ਵਿਆਹ ਨੂੰ, ਹਰ ਵੇਲੇ ਉਹਦੇ ਪੱਲੂ ਨਾਲ ਨਹੀਂ ਵੱਜੇ ਰਹਿਣਾ। ਜੀ ਕਰਦਾ ਹੈ ਜਾਣ ਨੂੰ ਤੇ ਅੰਜੂ ਨੂੰ ਲੈ ਜਾ, ਜਾਂ ਜ਼ਰੂਰੀ ਨਹੀਂ ਹੈਗਾ ਵੀ ਉਹਨੇ ਜਾਣਾ, ਉਹਨੇ ਕੋਈ ਕੰਮ ਕਾਰ ਨਹੀਂ ਕਰਨਾ, ਉਹਨੂੰ ਛੁੱਟੀ ਕਰਵਾ ਦਿੰਨੀ ਜਦੋਂ ਜੀ ਕਰਦਾ ਤੇਰਾ।
ਮੰਮੀ ਵੇਖੋ, ਚਾਰ ਮਹੀਨੇ ਹੋ ਗਏ ਵਿਆਹ ਨੂੰ, ਮੇਰੇ ਵੀ ਤੇ ਕੁਛ ਰੀਝਾਂ ਨੇ, ਕੁਛ ਚਾਅ ਨੇ। ਮੈਂ ਜਿੱਥੇ ਵੀ ਜਾਂਦੀ ਆ ਤੁਹਾਡੇ ਨਾਲ ਜਾਂਦੀ ਆ ਜਾਂ ਅੰਜੂ ਦੀਦੀ ਨਾਲ ਜਾਂਦੀ ਆ, ਤੇ ਨਾ ਹੀ ਮੈਂ ਕਦੀ ਆਪਣੇ ਘਰ ਲੈਣਾ ਕਿਤੇ ਗਈ ਆ। ਜਿੱਥੇ ਵੀ ਗੁਰਦੁਆਰੇ ਜਾਵਾਂ ਤਾਂ ਤੁਹਾਡੇ ਨਾਲ, ਬਾਜ਼ਾਰ ਜਾਵਾਂ ਤਾਂ ਤੁਹਾਡੇ ਨਾਲ, ਰਿਸ਼ਤੇਦਾਰੀ 'ਚ ਜਾਵਾਂ ਤੇ ਤਾਂ ਤੁਹਾਡੇ ਨਾਲ, ਜਾਂ ਕੋਈ ਮੇਰੇ ਪੇਕਿਓ ਮੇਰੀ ਭਾਬੀ ਆ ਜਾਂਦੀ ਆ ਤੁਸੀਂ ਉਹਨਾਂ ਨਾਲ ਮੈਨੂੰ ਕਹਿ ਦਿੰਦੇ ਜੇ ਜਾ ਆਪਣੇ ਕੰਮ ਨਿਬੇੜਿਆ। ਕੀ ਗੱਲ, ਮੈਨੂੰ ਨਹੀਂ ਚਾਹੇਗਾ? ਜਿੱਦਾਂ ਤੁਸੀਂ ਵੀ ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਟਾਈਮ ਤੇ ਡੈਡੀ ਦੇ ਨਾਲ ਜਾਂਦੇ ਹੀ ਰਹੇ ਹੋਣੇ ਘੁੰਮਣ ਫਿਰਨ ਬਾਜ਼ਾਰ ਉਹ ਤੇ।
ਮੇਰੀ ਗੱਲ ਸੁਣ, ਘੁੰਮਣ ਫਿਰਨ ਦੀ ਗੱਲ ਕਰਦੀ ਆ? ਐਡਾ ਐਡਾ ਵੱਡਾ ਪਰਿਵਾਰ ਹੁੰਦਾ ਸੀ ਸਾਡਾ, ਹੈ ਤੇ ਕਿਤੇ ਆਦਮੀ ਦੇ ਕੋਲ ਬਹਿੰਦਿਆਂ ਵੀ ਸ਼ਰਮ ਆਉਂਦੀ ਸੀ ਸਾਨੂੰ, ਨਾਲ ਜਾਣਾ ਤਾਂ ਬੜੀ ਦੂਰ ਦੀ ਗੱਲ ਆ। ਹੈ ਹਰ ਸਾਰੇ ਕੰਮ ਪਰਿਵਾਰ ਨਾਲ ਕਰੀਦੇ ਸੀ, ਕਦੀ ਮਾਸੀ ਨਾਲ, ਕਦੀ ਚਾਚੀ ਨਾਲ, ਕਦੀ ਭੂਆ ਨਾਲ, ਕਦੀ ਨਨਾਣ ਨਾਲ, ਸਾਰੇ ਇਹਨਾਂ ਦਾ ਕੰਮ ਕਰੀਦੇ ਸੀ। ਹੈ ਹੁਣ ਐਡੀਆਂ ਐਡੀਆਂ ਜ਼ਬਾਨਾਂ ਕੱਢ ਲਈਆਂ ਨੇ, ਹੈ ਤੇ ਚੁੰਨੀਆਂ ਲੱਥ ਗਈਆਂ ਨੇ ਸਿਰਾਂ ਤੋਂ, ਤੇ ਬਸ ਬਾਜ਼ਾਰ ਫਿਰਨ ਦੀ ਪਈ ਹੁੰਦੀ ਹਰ ਵੇਲੇ ਵੀ ਮੈਂ ਬਸ ਫੇਰ ਆਵਾਂ, ਆਦਮੀ ਨਾਲ ਤੁਰ ਜਾਵਾਂ, ਆਦਮੀ ਨਾਲ ਤੁਰ ਜਾਵਾਂ। ਸ਼ਰਮ ਕਰ ਲੋ ਕੁਛ। ਕੀ ਮੁੱਕਿਆ ਤੇਰਾ? ਹਾਲੇ ਚਾਰ ਮਹੀਨੇ ਵਿਆਹ ਨੂੰ ਹੋਏ, ਦੋ ਦੋ ਕਿੱਟਾਂ ਬਣੀਆਂ ਤੇਰੀਆਂ, ਇਧਰੋਂ ਵੀ ਤੇ ਉਧਰੋਂ ਵੀ। ਹੈ ਕਿਹੜਾ ਸਮਾਨ ਮੁੱਕ ਗਿਆ? ਸੂਟ ਆ, ਉਧਰੋਂ ਵੀ ਸੱਤ ਸੂਟ, ਇਧਰੋਂ ਗਿਆਰਾਂ ਸੂਟ, ਹਾਲੇ ਕੱਪੜੇ ਵੀ ਮੁੱਕ ਗਏ ਆ। ਹੈ ਕੀ ਰਹਿੰਦਾ ਤੇਰਾ? ਰਸੋਈ 'ਚ ਕੋਈ ਖਾਣ ਪੀਣ ਨੂੰ ਚਾਹੀਦਾ, ਰਸੋਈ ਭਰੀ ਆ, ਰਾਸ਼ਨ ਸਾਰਾ ਹੈਗਾ ਸੁੱਖ ਨਾਲ। ਕੀ ਮੁੱਕਾ ਤੇਰਾ, ਮੈਨੂੰ ਦੱਸ ਤਾਂ ਸਹੀ।
ਮੰਮੀ, ਮੈਂ ਮੰਨਦੀ ਮੇਰੇ ਕੋਲ ਸਾਰਾ ਕੁਝ ਹੈਗਾ ਵਾ, ਤੁਹਾਨੂੰ ਵੀ ਪਤਾ ਵਾ ਵਿਆਹ ਸਾਡਾ ਗਰਮੀ 'ਚ ਹੋਇਆ ਸੀ ਤੇ ਮੇਰੇ ਕੱਪੜੇ ਸਾਰੇ ਗਰਮੀਆਂ ਵਾਲੇ ਨੇ ਜਾਂ ਫਿਰ ਹੈਵੀ ਨੇ, ਉਹ ਘਰ ਤੇ ਪਾਏ ਨਹੀਂ ਜਾਣੇ ਤੇ ਨਾ ਹੀ ਹੁਣ ਕੋਟਨ ਦੇ ਅੱਗੋਂ ਤੁਹਾਨੂੰ ਪਤਾ ਪੈਣੇ ਆ। ਮੌਸਮ ਚੇਂਜ ਹੋਣ ਦਿਆ ਸੀ ਤੇ ਮੈਂ ਸੋਚਿਆ ਗਰਮ ਸੂਟ ਇੱਕ ਦੋ ਲੈ ਆਉਣੀ, ਨਾਲੇ ਇੱਕ ਦੋ ਸਵੈਟਰ।
ਆਹੀ ਮੈਂ ਕਹਿੰਨੀ ਆ ਵੀ ਮੌਸਮ ਚੇਂਜ ਹੋ ਰਿਹਾ ਏ ਤੇ ਤੈਨੂੰ ਗਰਮ ਕੱਪੜਿਆਂ ਦੀ ਲੋੜ ਹੈ, ਮੈਂ ਜਿਉਂਦੀ ਜਾਗਦੀ ਆ ਲਿਆ ਕੇ ਦੇ ਸਕਦੀ ਆ, ਮੈਨੂੰ ਪਤਾ ਕਿਵੇਂ ਦਾ ਕੱਪੜਾ ਪਾਣਾ ਨੂੰਹ ਧੀ ਨੂੰ। ਹੈ ਇਹ ਕਹਿੰਨੀ ਆ ਮੈਂ ਵੀ ਹੁਣ ਸਰਦੀ ਮੌਸਮ ਚੇਂਜ ਹੋ ਰਿਹਾ ਨਾ, ਟਾਈਮ ਨਾਲ ਰਸੋਈ 'ਚ ਵੜ ਜਾ ਕਰ ਤੇ ਟਾਈਮ ਨਾਲ ਰੋਟੀ ਪਾਣੀ ਬਣਾ ਲਾ। ਫਿਰ ਅ, ਗਲੀ ਗਵਾਂਢ ਨੇ ਵੇਖ ਕੇ ਕਹਿਣਾ ਏ ਨੂੰਹ ਨੂੰ ਰਸੋਈ 'ਚ ਡਾਇਆ ਹੋਇਆ ਹੈ ਅੱਧੀ ਰਾਤ ਤੱਕ ਤੇ ਆਪ ਬਿਸਤਰੇ ਤੇ ਪਈ ਹੈ। ਬਦਨਾਮ ਸੱਸਾਂ ਹੋ ਜਾਂਦੀਆਂ।
ਗਲਤੀਆਂ ਨੂੰਹਾਂ ਦੀਆਂ ਤੇਰੇ ਨਾਲ ਮੈਂ ਕਟਾ ਦਿੰਨੀ ਆ। ਤੂੰ ਕੱਪੜੇ ਧੋਨੀ ਆ, ਮੈਂ ਕਈ ਵਾਰੀ ਸੁੱਕਣੇ ਪਾ ਦਿੰਨੀ ਆ। ਚੱਲ ਜੇ ਤੂੰ ਸੁੱਕਣੇ ਪਾਏ ਹੁਣ ਲਾ ਕੇ ਮੈਂ ਲਿਆਨੀ, ਪ੍ਰੈਸ ਮੈਂ ਕਰ ਦਿੰਨੀ, ਆਟਾ ਮੈਂ ਗੁੰਨ ਦਿੰਨੀ, ਚਾਰ ਫੁਲਕੇ ਲਾਂਦੇ ਤਕਲੀਫ ਹੁੰਦੀ ਐ ਹੈ? ਹਾਲੇ ਕਹਿੰਦੇ ਆ ਜੀ ਸੱਸ ਕੰਮ ਨਹੀਂ ਕਰਨ ਦੀ, ਫਿਰ ਨਾਮ ਬਦਨਾਮ ਅਹੀਂ ਹੋਣਾ। ਬੰਦੇ ਦੀ ਤਰ੍ਹਾਂ ਨਾ ਰਸੋਈ 'ਚ ਕੰਮ ਕਰ।
ਕਿੱਦਾਂ ਦੀ ਕਿਸਮਤ ਮੇਰੀ ਤੇ ਕਿੱਦਾਂ ਦੇ ਨੇ ਮੈਂ, ਕਿੰਨੇ ਚਾਵਾਂ ਨਾਲ ਮੈਂ ਇਸ ਘਰ ਚ ਆਈ ਹਾਂ। ਹਰ ਕੁੜੀ ਨੂੰ ਸ਼ੌਂਕ ਹੁੰਦਾ ਵਾ ਕਿ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਨਾਲ ਕਿਤੇ ਘੁੰਮਣ ਫਿਰਨ ਜਾਏਗੀ, ਬਾਜ਼ਾਰ ਜਾਏਗੀ, ਸ਼ਾਪਿੰਗ ਕਰੇਗੀ। ਮੇਰੀਆਂ ਰੀਝਾਂ ਕਦੋਂ ਪੂਰੀਆਂ ਹੋਣਗੀਆਂ? ਮੇਰੀਆਂ ਰੀਝਾਂ ਵਿੱਚੇ ਹੀ ਰਹਿ ਜਾਣਗੀਆਂ। ਕਦੀ ਨਹੀਂ ਮੈਨੂੰ ਇਹ ਸੁੱਖ ਮਿਲੇਗਾ ਕਿ ਮੈਂ ਵੀ ਆਪਣੇ ਘਰ ਵਾਲੇ ਦੇ ਨਾਲ ਇਕੱਲੀ ਕਿਤੇ ਘੁੰਮਣ ਫਿਰਨ ਜਾਵਾਂ। ਮੈਂ ਹਮੇਸ਼ਾ ਬਸ ਨਨਾਣ ਨਾਲ ਚੱਲ ਜਾ, ਸੱਸ ਨਾਲ ਚੱਲ ਜਾ, ਜਾਂ ਕੋਈ ਰਿਸ਼ਤੇਦਾਰ ਆਉਂਦਾ ਤੇ ਉਹਦੇ ਨਾਲ ਤੋਰ ਦਿੰਦੇ ਮੈਨੂੰ, ਜਾ ਜਾ ਕੇ ਆਪਣੇ ਬਾਜ਼ਾਰ ਦੇ ਕੰਮ ਕਰ ਆ, ਜਾਂ ਆ ਲੈ ਆ, ਜਾਂ ਉਹ ਲੈ ਆ। ਦੱਸ ਮੈਂ ਕਦੇ ਆਪਣੇ ਘਰ ਵਾਲੇ ਨਾਲ ਨੀ ਕਿਤੇ ਜਾ ਸਕਦੀ? ਕਿਹੋ ਜਿਹੀ ਖੋਟੀ ਕਿਸਮਤ ਹੈ ਮੇਰੀ।
ਅੰਜੂ, ਤੁਸੀਂ ਹੋ ਗਏ ਤਿਆਰ?
ਬਸ ਜੀ, ਹੋਣ ਲੱਗੀ ਆ, ਦੋ ਮਿੰਟ ਬਸ।
ਤੇ ਆ ਮੰਗਲ ਸੂਤਰ ਨਹੀਂ ਪਾਇਆ? ਮੰਗਲ ਸੂਤਰ ਤੁਸੀਂ ਇੱਥੇ ਰੱਖਿਆ।
ਮੈਂ ਕਿਹਾ ਜੀ ਤੁਸੀਂ ਪਾ ਦਿਓ।
ਹਾਂਜੀ। ਲਿਓ, ਮੈਂ ਪਾ ਦੇਣਾ ਜੀ।
ਮੇਰੀ ਗੱਲ ਸੁਣਿਓ।
ਹਾਂਜੀ।
ਮੰਮੀ ਹੁਣੀ ਕਿੱਥੇ ਗਏ ਨੇ?
ਮੰਮੀ ਹੋਣੀ ਕੰਮ ਗਏ ਕਿਤੇ।
ਕੰਮ ਗਏ ਨਾ?
ਹਾਂ।
ਤੇ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਅੱਜ ਕੁਝ ਕਵਾਂਗੀ, ਮੇਰੀ ਗੱਲ ਮੰਨੋਗੇ?
ਹੂੰ। ਬੋਲੋ।
ਅਮ, ਤੁਸੀਂ ਨਾ ਡਰਾਈਵਰ ਨੂੰ ਕਹੋ ਮੈਨੂੰ ਲੈ ਜਾਵੇ ਮੰਮੀ ਵੱਲ, ਤੇ ਤੁਸੀਂ ਘਰ ਰਹਿ ਲਓ।
ਕਿਉਂ?
ਅਮ, ਤੁਸੀਂ ਤਿੰਨ ਚਾਰ ਵਾਰੀ ਵੈਸੇ ਵੀ ਹੋ ਆਏ ਹੋ ਘਰ।
ਹਾਂ, ਤੇ ਮੈਨੂੰ ਕੀ ਹੈ, ਮੈਂ ਛੱਡ ਕੇ ਉਹਨਾਂ ਨਾਲ ਜਾ ਕੇ।
ਪਤਾ ਕੀ ਹੈ, ਇਹਦੇ 'ਚ ਕੋਈ ਕਾਰਨ ਹੈਗਾ ਹੈ।
ਹਾਂ। ਕਾਹਦਾ?
ਅੱਛਾ, ਮੈਂ ਤੁਹਾਨੂੰ ਦੱਸ ਦਿੰਨੀ ਆ, ਪਰ ਤੁਸੀਂ ਇਸ ਗੱਲ ਦਾ ਮੈਨੂੰ ਤਾਨਾ ਮੈਨਾ ਜਾਂ ਕੋਈ ਗੱਲ ਆ ਕੇ ਤੇ ਨਹੀਂ ਕਰੋਗੇ?
ਹਾਂ, ਬੋਲੋ। ਚਲੋ ਦੱਸੋ, ਮੈਂ ਨਹੀਂ ਗੱਲ ਕਰਦਾ ਕੋਈ, ਬੋਲੋ ਕੀ ਗੱਲ।
ਚਲੋ ਇੱਥੇ ਬੈਠੋ ਫਿਰ।
ਹਾਂਜੀ, ਬੋਲੋ।
ਮੇਰੀ ਗੱਲ ਸੁਣੋ, ਪਤਾ ਕੀ ਗੱਲ ਹੈ,
ਹੂੰ।
ਗੁੱਸਾ ਨਾ ਬਸ ਕਰਨਾ।
ਨਹੀਂ ਕਰਦਾ, ਦੱਸੋ।
ਮੈਂ, ਕਰਨ ਨੇ ਤੇ ਭਾਬੀ ਨੇ ਪਲੈਨਿੰਗ ਕੀਤੀ ਸੀ ਮੇਰੇ ਵਿਆਹ ਤੋਂ ਪਹਿਲਾਂ।
ਅੱਛਾ।
ਪਤਾ ਕੀ ਹੈ, ਮੰਮੀ ਨਾ ਥੋੜੇ ਜਿਹੇ ਪੁਰਾਣੇ ਵਿਚਾਰਾਂ ਦੇ ਹੈਗੇ ਨੇ।
ਅੱਛਾ।
ਸ਼ਹਿਰ 'ਚ ਆ ਜ਼ਰੂਰ ਗਏ ਨੇ, ਲੇਕਿਨ ਉਹਨਾਂ ਦੀ ਸੋਚ ਨਹੀਂ ਬਦਲਦੀ ਪਈ। ਭਾਬੀ ਦੇ ਵਿਆਹ ਨੂੰ ਨਾ ਅੱਜ ਸੱਤ ਮਹੀਨੇ ਹੋ ਗਏ ਨੇ, ਪਰ ਵਿਆਹ ਤੋਂ ਸਿਰਫ ਪੰਜ ਸੱਤ ਦਿਨ ਉਹਨਾਂ ਨੇ ਕਰਨ ਆਣਾ ਜਾਣਾ ਦੇਖਿਆ, ਕਿਤੇ ਚਲ ਗਏ ਆ ਗਏ ਬਸ। ਉਸ ਤੋਂ ਬਾਅਦ ਮੰਮੀ ਨੇ ਨਾ ਕਦੀ ਜਾਣ ਹੀ ਨਹੀਂ ਦਿੱਤਾ। ਕਹਿੰਦੇ ਨੇ ਜਿੱਥੇ ਜਾਣਾ ਨਾ ਘਰ ਦੀ ਨੂੰਹ ਨੇ ਸਾਡੇ ਨਾਲ ਜਾਵੇ, ਨਨਾਣ ਦੇ ਨਾਲ ਜਾਵੇ, ਰਿਸ਼ਤੇਦਾਰੀ 'ਚ ਕਿਸੇ ਨਾਲ ਵੀ ਚਲ ਜਾਏ, ਕੋਈ ਭਰਜਾਈ ਹੈ ਜਾਂ ਆਪਣੇ ਸਹੁਰੇ ਨਾਲ ਚਲ ਜਾਵੇ, ਮੁੰਡਾ ਕੰਮ ਵੱਲ ਧਿਆਨ ਦੇਵੇ, ਮੁੰਡੇ ਨੂੰ ਨਾ ਕੰਮ ਤੋਂ ਧਿਆਨ ਹਟਾ ਕੇ ਨਾ ਆਪਣੇ ਵੱਲ ਨਾ ਲਾਵੇ। ਮਤਲਬ ਪਤਾ ਨਹੀਂ ਕੀ ਕੁਝ ਮੰਮੀ ਨੇ ਕਿਹਾ ਇਹੋ ਜਿਹਾ।
ਤੇ ਇਹਦੇ ਚ ਮੇਰਾ ਤੈਨੂੰ ਉੱਧਰ ਨਾ ਛੱਡਣ ਦਾ ਕੀ ਕਾਰਨ ਹੋਇਆ?
ਹੂੰ ਹੂੰ ਤੁਸੀਂ ਗੱਲ ਨਹੀਂ ਸਮਝੇ, ਫਿਰ ਸਮਝੋ ਨਾ। ਮੈਂ ਮੰਮੀ ਨੂੰ ਇਹ ਦਿਖਾਣਾ ਚਾਹੁੰਦੀ ਹਾਂ ਕਿ ਮੰਮੀ ਜੀ, ਤੁਹਾਡੀ ਸੋਚ ਵਿਚਾਰ ਵਰਗੇ ਲੋਕ ਹੋਰ ਵੀ ਦੁਨੀਆ 'ਚ ਹੈਗੇ ਨੇ, ਤੇ ਜਦੋਂ ਮੈਨੂੰ ਕੱਲੀ ਨੂੰ ਆਂਦੇ ਵੇਖਣਗੇ ਨਾ, ਦੇਖਣਾ ਕਿੰਨੀ ਅੱਖਾਂ ਭਰ ਕੇ ਰੋਣਗੇ, ਮਹਿਸੂਸ ਕਰਨਗੇ ਕਿ ਮੈਂ ਆਪਣੀ ਨੂੰਹ ਨਾਲ ਜੋ ਕੁਝ ਕਰਦੀ ਰਹੀ ਹਾਂ ਨਾ, ਮੇਰੀ ਧੀ ਨਾਲ ਵੀ ਉਹੀ ਕੁਝ ਹੋ ਰਿਹਾ।
ਤੁਹਾਡਾ ਆਪ ਠੀਕ।
ਜਦੋਂ ਉਹਨਾਂ ਦਾ ਜਵਾਈ ਘਰ ਨਹੀਂ ਨਾ ਜਾਏਗਾ।
ਮ- ਮਾਂ ਨੂੰ ਸਿੱਖਿਆ ਦੇਣੀ ਹੈ।
ਬਿਲਕੁਲ।
ਠੀਕ ਹੈ।
ਤੇ ਤੁਸੀਂ ਗੁੱਸਾ ਨਾ ਕਰਨਾ।
ਚਲੋ ਠੀਕ ਹੈ, ਮੈਂ ਕਹਿ ਦਿੰਦਾ, ਡਰਾਈਵਰ ਨੂੰ ਕਹਿ ਦਿੰਦਾ ਤੁਹਾਨੂੰ ਛੱਡਣ।
ਤੁਸੀਂ ਗੁੱਸਾ ਤੇ ਨਹੀਂ ਕੀਤਾ?
ਨਹੀਂ, ਕੋਈ ਗੁੱਸਾ ਨਹੀਂ। ਓਕੇ, ਠੀਕ।
ਠੀਕ ਹੈ, ਫਿਰ ਤੁਸੀਂ ਡਰਾਈਵਰ ਨੂੰ ਕਹਿ ਦੇਣਾ। ਕਿੰਨੇ ਚੰਗੇ ਹੈਗੇ ਨੇ। ਮੈਂ ਕਿੰਨੀ ਲੱਕੀ ਹੈਗੀ ਆ ਨਾ ਕਿ ਮੈਨੂੰ ਏਦਾਂ ਦੇ ਹਸਬੰਡ ਮਿਲੇ ਨੇ, ਹਰ ਗੱਲੋਂ ਮੇਰਾ ਖਿਆਲ ਰੱਖਦੇ ਨੇ। ਇਧਰੋਂ ਮੈਂ ਕੁਝ ਸੋਚਦੀ ਆ, ਝੱਟ ਹੀ ਗੱਲ ਪੂਰੀ ਕਰ ਦਿੰਦੇ ਨੇ। ਕਿਤੇ ਆਣਾ ਜਾਣਾ ਹੋਵੇ, ਕੰਮ ਕਰਨ ਨੂੰ ਤੇ ਭੁੱਲ ਹੀ ਜਾਣਗੇ ਕਿ ਅੰਜੂ, ਕੰਮ ਕਾਰ ਕਾਹਦੇ ਵਾਸਤੇ, ਉਹ ਤਾਂ ਕਰ ਹੀ ਲਵਾਂਗੇ, ਸਾਡੇ ਵਾਸਤੇ ਹੀ ਹੈ। ਪਰ ਘੁੰਮਣਾ ਫਿਰਨਾ, ਇਹ ਪਲ, ਇਹ ਜ਼ਿੰਦਗੀ ਦੇ ਜਿਹੜੇ ਪਲ ਹੈ ਨਾ, ਇਹਨਾਂ ਨੂੰ ਜੀ ਲੈਣਾ ਚਾਹੀਦਾ ਹੈ। ਬਸ ਮੈਂ ਚਾਹੁੰਦੀ ਹਾਂ ਮੇਰੀ ਭਾਬੀ ਵੀ ਨਾ ਐਦਾਂ ਹੀ ਹੱਸੇ, ਖੁਸ਼ ਰਵੇ, ਐਦਾਂ ਦੀ ਜ਼ਿੰਦਗੀ ਜੀਵੇ ਜਿੱਦਾਂ ਮੈਂ ਵੀ ਜੀ ਰਹੀ ਹਾਂ। ਆਏ ਦਿਨ ਮੈਨੂੰ ਕਿਤੇ ਨਾ ਕਿਤੇ ਲੈ ਜਾਂਦੇ ਨੇ, ਕਦੀ ਨਹੀਂ ਕਹਿਣਗੇ ਕਿ ਮੇਰਾ ਬਿਜ਼ਨਸ ਦਾ ਕੰਮ ਰੁਕਦਾ ਪਿਆ। ਸੋ ਸਵੀਟ ਹੱਬੀ ਮੇਰੇ, thank you.
ਆ ਮੇਰੀ ਧੀ ਆ ਗਈ।
ਠੀਕ ਠੀਕ ਹੋ ਨਾ?
ਹਾਂ, ਠੀਕ ਹੈ।
ਤੇ ਤੁਸੀਂ ਠੀਕ ਹੋ?
ਮੈਂ ਵੀ ਠੀਕ ਆ, ਤੁਸੀਂ ਦੱਸੋ।
ਅੰਜੂ, ਤੂੰ ਕੱਲੀ ਅੰਦਰ ਆਈ ਹੈ, ਮੇਰਾ ਜਵਾਈ ਕਿੱਥੇ ਆ? ਪੁੱਤ ਕਿੱਥੇ ਮੇਰਾ?
ਮੰਮੀ, ਤੁਸੀਂ ਆਂਦੇ ਕੀ ਕਹਿਤਾ ਜੇ, ਚਾਹ ਪਾਣੀ ਪੀ ਲੈਂਦੇ, ਫਿਰ ਗੱਲ ਕਰ ਲੈਂਦੇ ਇਸ ਬਾਰੇ।
ਕਿਉਂ? ਨਹੀਂ ਨਹੀਂ, ਮੈਂ ਪੁੱਛਣਾ ਤਾਂ ਹੈ ਨਾ ਆਪਣੇ ਜਵਾਈ ਬਾਰੇ।
ਮੇਰਾ ਤਾਂ ਮੂਡ ਹੀ ਖਰਾਬ ਕਰਤਾ ਤੁਸੀਂ ਇਹ ਗੱਲ ਕਰਕੇ।
ਕੀ ਹੋਇਆ?
ਡਰਾਈਵਰ ਦੇ ਨਾਲ ਭੇਜਤਾ ਮੈਨੂੰ।
ਕਿਉਂ, ਕੀ ਗੱਲ, ਡਰਾਈਵਰ ਨਾਲ ਵਿਆਹੀ ਸੀ ਜਿਹੜਾ ਡਰਾਈਵਰ ਨਾਲ ਭੇਜਦਾ ਹੈ?
ਅੱਜ ਹੀ ਨਹੀਂ, ਆ ਪਿਛਲੇ ਪੰਦਰਾਂ ਦਿਨਾਂ ਤੋਂ ਇਹ ਕੁਛ ਹੁੰਦੇ ਆ।
ਕਿਹੜੀ ਗੱਲੋਂ, ਵਜ੍ਹਾ ਕੀ ਹੈ ਉਹਦੀ?
ਜੇ ਮੈਂ ਮਾਰਕੀਟ ਜਾਣਾ, ਸੱਸ ਨੂੰ ਲੈ ਜਾ। ਜੇ ਮੈਂ ਕਿਸੇ ਪਾਸੇ ਕੋਈ ਹੋਰ ਕੰਮ ਜਾਣਾ, ਡਰਾਈਵਰ ਲੈ ਜਾ। ਗੱਡੀ ਹੈਗੀ ਹੈ ਨਾ, ਤੂੰ ਗੱਡੀ 'ਚ ਬਹਿ ਕੇ ਚਲ ਜਾ। ਤੈਨੂੰ ਐਕਟਿਵਾ ਆਂਦੀ ਹੈ ਨਾ, ਐਕਟਿਵਾ ਤੇ ਚਲ ਜਾ।
ਨਹੀਂ, ਕਹਿੰਦਾ ਕੌਣ ਆ?
ਸੱਸ ਕਹਿੰਦੀ ਹੈ ਹਰ ਗੱਲ ਤੇ, ਤੇ ਉਦਾਂ ਹੀ ਉਹਦਾ ਮੁੰਡਾ ਕਹਿਣ ਲੱਗ ਪਿਆ।
ਸੱਸ ਕਿਉਂ, ਉਹਨੂੰ ਕੀ ਤਕਲੀਫ ਹੈ? ਮੈਂ ਪੁੱਛਦੀ ਆ ਨਾ, ਲਿਆ ਮੇਰਾ ਫੋਨ ਲਿਆਈ ਕਰਨ।
ਨਾ ਮੰਮੀ, ਤੁਹਾਨੂੰ ਕੋਈ ਭੁਲੇਖਾ ਪੈਣ ਦਿਆ ਵਾ। ਉਹ ਡਰਾਈਵਰ ਨਾਲ ਹੀ ਆਉਣਾ ਚਾਹੀਦਾ ਉਹਨੂੰ।
ਕਿਉਂ?
ਇਹ ਕੀ ਬੋਲੀ ਜਾ ਰਿਹਾ? ਡਰਾਈਵਰ ਨਾਲ ਜਾਂ ਰਿਸ਼ਤੇਦਾਰਾਂ ਨਾਲ ਥੋੜੀ ਮੈਂ ਆਣਾ। ਮੈਂ ਵਿਆਹੀ ਤੇ ਮੈਂ ਉਹਨਾਂ ਨਾਲ ਹੈ, ਮੈਨੂੰ ਤਾਂ ਉਹਨਾਂ ਨੂੰ ਲੈ ਕੇ ਆਣਾ ਚਾਹੀਦਾ।
ਬਿਲਕੁਲ ਬਿਲਕੁਲ।
ਇਹ ਕਿਹੜੇ ਚਾਰ ਪੰਜ ਸਾਲ ਹੋ ਗਏ ਵਿਆਹ ਨੂੰ ਕਿ ਚਲੋ ਕੋਈ ਨਹੀਂ।
ਆਹ ਹਲੇ
ਉਹ ਗੱਲ ਤੇ ਮੈਂ ਸਹੀ ਕਰਨਾ, ਮੈਂ ਮਾੜੀ ਕਿਹਾ? ਮੈਂ ਮਾੜੀ ਕਿਹਾ ਕੁਛ ਮਾਤਾ? ਉਹ ਜਾਂ ਡਰਾਈਵਰ ਨਾਲ ਆਉਣਾ ਚਾਹੀਦਾ ਜਾਂ ਸੱਸ ਨਾਲ ਆਉਣਾ ਚਾਹੀਦਾ ਉਹਨੂੰ।
ਵਜ੍ਹਾ ਕਿਉਂ, ਜਵਾਈ ਨਾਲ ਕਿਉਂ ਨਹੀਂ ਆਣਾ ਮੇਰੀ ਧੀ ਨੇ? ਜਵਾਈ ਨਾਲ ਵਿਆਹੀ ਹੈ, ਜਵਾਈ ਨਾਲ ਹੀ ਆਏ ਜਾਏਗੀ ਹਰ ਜਗ੍ਹਾ ਤੇ।
ਨਾ ਮੰਮੀ, ਤੁਹਾਡੀ ਯਾਦਦਾਸ਼ਤ ਥੋੜੀ ਜਿਹੀ ਕਮਜ਼ੋਰ ਹੋ ਗਈ ਆ।
ਕਿਉਂ?
ਮੰਮੀ, ਕਮਜ਼ੋਰ ਹੋ ਗਈ ਯਾਦਾਸ਼ਤ?
ਸਹੀ ਤੇ ਕਹਿਣ ਦੇ ਮੰਮੀ, ਯਾਦ ਕਰੋ, ਵਿਆਹ ਤੇ ਮੇਰਾ ਵੀ ਨਵਾਂ ਨਵਾਂ ਹੋਇਆ ਵਾ।
ਪਤਾ ਨਹੀਂ ਕੀ ਕਹੀ ਜ-
ਮੈਂ ਕਿੱਥੇ ਜਾਨੀ ਆ, ਕਿਹਦੇ ਨਾਲ ਜਾਨੀ ਆ? ਕੀ ਗੱਲ, ਭੁੱਲ ਗਏ ਜੇ? ਕਦੀ ਮੈਨੂੰ ਜਾਣ ਦਿੱਤਾ ਜੇ ਆਪਣੇ ਪੁੱਤ ਦੇ ਨਾਲ? ਹਮੇਸ਼ਾ ਆਪ ਹੀ ਜਾਂਦੇ ਜੇ ਨਾ, ਤੇ ਜਾਂ ਅੰਜੂ ਦੇ ਨਾਲ ਭੇਜ ਦਿੰਦੇ ਸੀ, ਤੇ ਜਾਂ ਕੋਈ ਰਿਸ਼ਤੇਦਾਰ ਘਰ ਚ ਆਉਂਦਾ ਸੀ ਤੇ ਉਹਦੇ ਨਾਲ।
ਪਰ ਉਹ ਗੱਲ ਤਾਂ ਹੋਰ ਹੈ ਨਾ, ਮੈਨੂੰ ਤੇ ਮੇਰੇ ਘਰ ਵਾਲਿਆਂ ਨਾਲ ਹੀ ਆਉਣਾ ਚਾਹੀਦਾ ਸੀ। ਇੱਧਰ ਦੇ ਅਸੂਲ ਹੋਰ ਨੇ, ਉੱਧਰ ਦੇ ਅਸੂਲ ਥੋੜੀ ਏਦਾਂ ਦੇ ਹੈਗੇ ਨੇ। ਸਾਡੇ ਤੇ ਘਰ ਦੇ ਅਸੂਲ ਹੈ ਨਾ ਮੰਮੀ ਕਿ ਮੁੰਡੇ ਨਹੀਂ ਜਾਂਦੇ ਵੋਟੀਆਂ ਨਾਲ।
ਹਮ, ਨਹੀਂ ਨਹੀਂ ਪੁੱਤ, ਗੁਰਜੀਤ ਬਿਲਕੁਲ ਸਹੀ ਕਹਿ ਰਹੀ ਹੈ।
ਐਵੇਂ ਸਹੀ ਕਹਿੰਦੇ ਨੇ? ਸਹੀ ਕਿੱਥੇ ਕਹਿੰਦੇ ਨੇ?
ਕਰਨ ਵੀ ਸਹੀ ਕਹਿ ਰਿਹਾ ਹੈ। ਨਹੀਂ, ਇਹ ਸਹੀ ਕਹਿੰਦੇ ਆ, ਮੈਂ ਗਲਤ ਕੀਤਾ ਇਹਨਾਂ ਨਾਲ। ਮੈਂ ਇਹਨੂੰ ਜਾਣ ਨਹੀਂ ਸੀ ਦਿੰਦੀ ਕਰਨ ਦੇ ਨਾਲ। ਮੈਂ ਹਮੇਸ਼ਾ ਕਹਿੰਦੀ ਸੀ ਅੰਜੂ ਨਾਲ ਚਲੇ ਜਾ, ਮੈਂ ਲਿਆ ਦਿੰਨੀ ਚੀਜ਼, ਜਾਂ ਤੇਰੇ ਪੇਕਿਓ ਕੋਈ ਆਂਦਾ ਹੈ ਤੇ ਉਹਦੇ ਨਾਲ। ਅਹ, ਮੈਂ ਵਾਕਈ ਨਹੀਂ।
ਫਿਰ ਇਹਦਾ ਮਤਲਬ ਮੰਮੀ ਤੁਹਾਡੀ ਕੀਤੀਆਂ ਮੇਰੇ ਅੱਗੇ ਆ ਗਈਆਂ।
ਬਿਲਕੁਲ। ਕੋਈ
ਜੋ ਕੁਛ ਤੁਸੀਂ ਭਾਬੀ ਨੂੰ ਦਿੱਤਾ ਤੰਗ ਕਰ ਕਰਕੇ ਮਾਹੌਲ ਉਹੋ ਜਿਹਾ, ਉਹੀ ਕੁਝ ਅੱਜ ਮੈਂ ਜਰਦੀ ਵੀ। ਕਿਤੇ ਨਹੀਂ ਮੇਰੀ ਸੱਸ ਮੈਨੂੰ ਤੁਰਨ ਦਿੰਦੀ, ਹਰ ਗੱਲੇ ਮੈਨੂੰ ਬੋਲ ਦਿੰਦੀ ਹੈ, ਤੂੰ ਨਾ ਅੰਜੂ ਬਹੁਤੀ ਨਾ ਆਪ ਉਦਰੀਆਂ ਨਾ ਕਰਿਆ ਕਰ, ਅਸੀਂ ਬੈਠੇ ਆ ਨਾ, ਜੇ ਕੋਈ ਕੱਪੜਾ ਵੀ ਮੰਗ ਲਾ ਨਾ ਤਾਂ ਉਹਦੇ ਤੋਂ ਵੀ ਸੁਣਾਉਂਦੀ ਹੈ ਮੈਨੂੰ। ਮੈਂ ਬਹੁਤ ਔਖੀ ਆ ਮੰਮੀ, ਮੈਂ ਕਿੱਦਾਂ ਆਪਣਾ ਜੀਵਨ ਸੁਖੀ ਕਰਾਂਗੀ?
ਮ- ਮੈਂ ਕਰਦੀ ਹਾਂ ਗੱਲ ਤੇਰੀ ਸੱਸ ਨਾਲ, ਪਰ ਤੁਹਾਡੇ ਤੋਂ ਮੈਂ ਮਾਫੀ ਮੰਗਦੀ ਹਾਂ। ਮੈਂ ਪੁੱਤ ਹੈਂ ਤੇ ਪਰ ਤੇਰੀ ਸੱਸ ਤੋਂ ਮੈਂ ਮਾਫੀ ਮੰਗ ਲਾਂਗੀ, ਗੱਲ ਕਰ ਲਾਂਗੀ ਉਹਦੇ ਨਾਲ ਕਿ ਮੇਰੀ ਧੀ ਨੂੰ ਇਸ ਤਰ੍ਹਾਂ ਨਾ ਇਕੱਲਿਆਂ ਨਾ ਆਉਣ ਜਾਣ ਦਿਆ ਕਰੋ।
ਨਹੀਂ ਮੰਮੀ, ਤੁਸੀਂ ਮਾਫੀ ਨਾ ਮੰਗੋ।
ਸੱਚੀ ਮੰਮੀ?
ਹਾਂ, ਮੈਂ ਗੱਲ ਕਰਾਂਗੀ।
ਗੱਲ ਕਰਨ ਦੀ ਤੇ ਲੋੜ ਹੀ ਨਹੀਂ ਪੈਣੀ ਮੰਮੀ। ਜਿਸ ਦਿਨ ਇਹ ਦੋਨੋਂ ਜੀ ਨਾ ਇਕੱਠੇ ਆਣਗੇ ਜਾਣਗੇ ਜਾਂ ਭਾਬੀ ਹਰ ਗੱਲੋਂ ਖੁਸ਼ ਰਹੇਗੀ ਨਾ, ਮਹਾਰਾਜ ਨੇ ਵੇਖਿਓ ਮੇਰੀ ਝੋਲੀ ਵੀ ਖੁਸ਼ੀਆਂ ਆਪੇ ਪਾ ਦੇਣੀਆਂ ਨੇ।
ਸੱਚੀ?
ਕਹਿੰਦੇ ਹੱਥ ਨੂੰ ਹੱਥ ਹੁੰਦਾ ਹੈ।
ਬਿਲਕੁਲ।
ਜੇ ਅਸੀਂ ਚੰਗਾ ਕਿਸੇ ਨਾਲ ਕਰਾਂਗੇ ਨਾ ਤੇ ਸਾਡੇ ਨਾਲ ਵੀ ਚੰਗਾ ਹੋਏਗਾ।
ਬਿਲਕੁਲ ਬਿਲਕੁਲ। ਮੇ
ਤੇ ਤੁਸੀਂ ਨਾ ਇਹਨਾਂ ਦੋਨਾਂ ਨੂੰ ਵੀ ਜਾਣ ਆਣ ਦਿਆ ਕਰੋ, ਹੋ ਸਕੇ ਤੇ ਦਸ ਦਿਨ ਘਰੋਂ ਕੱਢੋ ਬਾਹਰ, ਕਿਤੇ ਘੁੰਮ ਕੇ ਆਣ।
ਹਾਂ।
ਸ਼ਾਇਦ ਇਹਨਾਂ ਦੇ ਬਹਾਨੇ ਮੇਰੀ ਸੱਸ ਵੀ ਮੈਨੂੰ ਭੇਜ ਦੇਵੇ।
ਬਿਲਕੁਲ ਬਿਲਕੁਲ।
ਫਿਰ ਦੀਦੀ ਇਕੱਠੇ ਹੀ ਪਲਾਨ ਕਰਦੇ ਆ।
ਠੀਕ ਹੈ, ਚਲੋ ਮੰਮੀ ਤੁਹਾਨੂੰ ਇੰਨੀ ਥੋੜੀ ਜਿਹੀ ਸੂਝ ਆ ਗਈ ਨਾ, ਮੈਂ ਇੰਨੇ 'ਚ ਹੀ ਬੜੀ ਖੁਸ਼ ਹਾਂ।
ਹਾਂ
ਤੇ ਹੁਣ ਮੈਂ ਇੱਕ ਗੱਲ ਖੋਲਾਂ ਤੁਹਾਡੇ ਅੱਗੇ?
ਹਾਂ।
ਖੋਲ ਦੀਏ? ਅਕਸਰ ਹੈ ਤੇ
ਖੋਲ ਦੋ, ਮੇਰੇ ਕੋਲ ਵੀ ਨਹੀਂ ਵੇਖਿਆ ਜਾਂਦਾ ਮੰਮੀ ਨੇ ਇਸ ਤਰ੍ਹਾਂ।
ਅਕਸਰ ਤਾਂ ਸਾਡੀ ਮਾਂ ਮੈਂ।
ਹਾਂ।
ਚੱਲ ਬਈ ਕਰਨ, ਦੱਸ ਉਸ ਦਿਨ ਅਸੀਂ ਕੀ ਗੱਲ ਕੀਤੀ ਸੀ ਅੱਜ ਤੋਂ ਕੁਝ ਮਹੀਨੇ ਪਹਿਲਾਂ?
ਉਹ ਨਾ ਨਾ, ਤੂੰ ਹੀ ਦੱਸ ਦੇ, ਦੱਸ ਤੂੰ ਗਲਤ ਕਹਿ ਦੇਗੀ।
ਹਮ,
ਪਤਾ ਕੀ ਹੈ ਮੰਮੀ, ਉਸ ਦਿਨ ਵਿਆਹ ਤੋਂ ਨਾ ਕੁਝ ਟਾਈਮ ਪਹਿਲਾਂ ਦੀ ਗੱਲ ਹੈ।
ਹਮ।
ਲੈ ਕੇ ਆਈ, ਵਧੀਆ ਨਾ?
ਹਾਂਜੀ ਦੀਦੀ, ਵਧੀਆ ਵਾ।
ਕੀ ਹੋਇਆ, ਚਿਹਰਾ ਕਿਉਂ ਉਤਰਿਆ ਤੁਹਾਡਾ?
ਚਿਹਰਾ ਕੀ ਉਤਰਨਾ ਵਾ, ਤੁਹਾਡੇ ਨਾਲ ਮੈਂ ਨਾ ਇੱਕ ਗੱਲ ਕਰਨੀ ਸੀ।
ਦੱਸੋ ਤੁਸੀਂ।
ਵੇਖੋ, ਹੁਣ ਤੁਹਾਡਾ ਵੀ ਵਿਆਹ ਹੋਣਾ, ਤੁਹਾਨੂੰ ਵੀ ਚਾਅ ਹੈ ਨਾ, ਤੇ ਉਸ ਤਰ੍ਹਾਂ ਹੀ ਦੀ- ਮੈਨੂੰ ਵੀ ਤੇ ਚਾਅ ਨਾ, ਮੈਂ ਵੀ ਤੇ ਇਸ ਘਰ 'ਚ ਨਵੀਂ ਵਿਆਹੀ ਆਈ, ਹਜੇ ਚਾਰ ਮਹੀਨੇ ਹੋਏ ਆ।
ਹਾਂ,
ਤੇ ਮੈਂ ਨਾ ਬਾਜ਼ਾਰ ਚੱਲੀ ਸੀ ਤੁਹਾਡੇ ਭਾਜੀ ਨਾਲ, ਤੇ ਮੰਮੀ ਨੇ ਮਨਾ ਕਰਤਾ।
ਸਮਝ ਗਈ ਮੈਂ, ਉਹੀ ਗੱਲ ਪੁਰਾਣੇ ਵਾਲੀ, ਮੰਮੀ ਤੁਹਾਨੂੰ ਜਾਣ ਨਹੀਂ ਦਿੰਦੇ।
ਨਹੀਂ।
ਮੈਂ ਮੰਮੀ ਨੂੰ ਕਿੱਦਾਂ ਸਮਝਾਵਾਂ, ਮੇਰੇ ਨਾ ਖਾਨੇ 'ਚ ਗੱਲ ਨਹੀਂ ਪੈਂਦੀ। ਜਦੋਂ ਮੈਂ ਕਹਿੰਨੀ ਆ ਨਾ, ਅੱਗੋਂ ਕਹਿਣਗੇ ਭਾਬੀ ਨਾਲ ਤੂੰ ਜਾ, ਤੈਨੂੰ ਆਣਾ ਜਾਣਾ ਬਾਜ਼ਾਰ ਦਾ ਪਤਾ ਹੋਣਾ ਚਾਹੀਦਾ ਵਾ।
ਦੱਸ, ਜਨਾਨੀ ਦਾ ਤੇ ਚਾਅ ਹੁੰਦਾ ਹੈ। ਹੁਣ ਮੇਰਾ ਵਿਆਹ ਤੁਸੀਂ ਰੱਖਿਆ ਹੋਇਆ ਹੈ। ਅੱਜ ਨਹੀਂ ਤੇ ਕੱਲ ਭਲਕੇ ਮੇਰਾ ਵਿਆਹ ਹੈ, ਮੇਰੇ ਨਾਲ ਮੇਰਾ ਬੰਦਾ ਨਹੀਂ ਨਾ ਤੁਰੇਗਾ, ਮੈਂ ਤੇ ਮੂੰਹ ਬਣਾ ਕੇ ਬਹਿ ਜਾਵਾਂਗੀ। ਮੈਂ ਨੀ ਦੱਸੋ।
ਨਹੀਂ ਦੀਦੀ, ਤੁਸੀਂ ਨਾਲ ਹੀ ਆਇਆ ਕਰਿਓ ਭਾਜੀ ਦੇ, ਪਤਾ ਕਿੰਨਾ ਵਧੀਆ ਲੱਗਦਾ। ਮੇਰੇ ਪੇਕਿਆਂ ਨੂੰ ਪਤਾ ਚਾਅ ਹੀ ਰਹਿੰਦਾ ਵਾ ਕਿ ਮੇਰੇ ਨਾਲ ਮੇਰਾ ਘਰ ਵਾਲਾ ਆਵੇ। ਤੁਹਾਨੂੰ ਤਾਂ ਪਤਾ ਹੀ ਹੈ, ਮੈਨੂੰ ਤੇ ਕੱਲੀ ਨੂੰ ਭੇਜ ਦਿੰਦੇ ਕਈ ਵਾਰੀ, ਤੁਸੀਂ ਛੱਡ ਆਉਂਦੇ ਹੋ ਐਕਟਿਵਾ ਤੇ ਜਾ ਕੇ, ਤੇ ਕਈ ਵਾਰੀ ਮੇਰੇ ਭਰਾ ਨੂੰ ਫੋਨ ਕਰ ਦਿੰਦੇ ਆ ਕੇ ਲੈ ਜਾ। ਤੇ ਦੱਸੋ ਇਹ ਕਦੀ ਗਏ ਆ?
ਦੱਸ।
ਜੋ ਫੇਰਾ ਪਾ ਕੇ ਆਏ ਉਦੋਂ ਦੇ ਗਏ ਆ।
ਕਰਨ ਲੈ, ਕਰਨ ਵੀ ਆ ਗਿਆ ਈ। ਮੇਰੀ ਗੱਲ ਸੁਣ।
ਉਹ ਕੀ ਗੱਲਾਂ ਬਾਤਾਂ ਹੋਣਗੀਆਂ?
ਗੱਲਾਂ ਬਾਤਾਂ ਕੀ ਹੁੰਦੀਆਂ? ਤੂੰ ਮੰਮੀ ਨੂੰ ਸਮਝਾਉਂਦਾ ਕਿਉਂ ਨਹੀਂ? ਤੂੰ ਲੈ ਕੇ ਕਿਉਂ ਨਹੀਂ ਜਾਂਦਾ ਭਾਬੀ ਨੂੰ? ਮੰਮੀ ਨਾਲ ਲੜ ਕੇ ਲੈ ਜਾ ਕਰ।
ਹੁਣ ਕੀ ਹੋਇਆ ਵਾ?
ਉਹ ਮੰਮੀ ਨਹੀਂ ਜਾਣ ਦਿੰਦੀ ਵੇਲਾ। ਤੂੰ ਅੱਜ ਛੁੱਟੀ ਵੀ ਕੀਤੀ ਤਾਂ ਵੀ ਨਹੀਂ ਭਾਬੀ ਨੂੰ ਕਿਤੇ ਜਾਣ ਦਿੰਦੀ।
ਨਾ ਕੀ ਕਹਿੰਦੇ ਮੰਮੀ?
ਮੰਮੀ ਕਹਿੰਦੇ ਕਿ ਅੰਜੂ ਆਪੇ ਲਿਆ ਦੇਗੀ, ਮੈਂ ਆਪੇ ਲਿਆ ਦਾਂਗੀ, ਤੂੰ ਨੀ ਕਿਤੇ ਜਾਣਾ। ਤੇ ਘਰ ਵਾਲੇ ਨੂੰ ਰੋਜ਼ ਦਿਹਾੜੀ ਛੁੱਟੀ ਕਰਾ ਕੇ ਤੇ ਘਰ ਬਿਠਾ ਛੱਡਦੀ ਆ, ਉਹਨੂੰ ਕੰਮ ਤੇ ਘਲਾ।
ਤੂੰ ਗੱਲ ਕਿਉਂ ਨਹੀਂ ਕਰਦਾ ਮੰਮੀ ਨਾਲ ਪਹਿਲਾਂ ਤੇ ਮੈਨੂੰ ਤੂੰ ਦੱਸ।
ਉਹ ਮੰਮੀ ਨੂੰ ਕਿੱਦਾਂ ਸਮਝਾਵਾਂ ਹੁਣ ਮੈਂ? ਮੰਮੀ ਸਾਡੀ ਸਮਝਦੀ ਆ।
ਲੈ, ਸਮਝਾਉਣਾ ਤੇ ਤੇਰਾ ਫਰਜ਼ ਬਣਦਾ ਵੈ, ਪਰ ਮੇਰੇ ਨਾਲ ਦਿਮਾਗ 'ਚ ਇੱਕ ਸਕੀਮ ਹੈਗੀ ਹੈ, ਜੇ ਕਹੋ ਤੇ ਕਰਾਂ।
ਦੱਸ।
ਮਹੀਨੇ ਕੁ ਤੱਕ ਵਿਆਹ ਹੈ ਮੇਰਾ, ਨਵੇਂ ਨਵੇਂ ਦੋ ਕੁ ਦਿਨ ਬਸ ਮੈਂ ਆਵਾਂਗੀ ਆਪਣੇ ਘਰ ਵਾਲੇ ਨਾਲ।
ਹੂੰ
ਉਸ ਤੋਂ ਬਾਅਦ ਜੇ ਮੈਂ ਇਕੱਲੀ ਆਵਾਂ, ਬੋਲੋ ਬੋਲੋ ਬੋਲੋ। ਨਹੀਂ ਨਾ ਸਮਝ ਲੱਗਣ ਦੀ ਗੱਲ ਦੀ, ਖਾਨੇ 'ਚ ਕਿੱਥੇ ਪੈਣੀ ਆ।
ਸਾਨੂੰ ਚੰਗਾ ਨੀ ਲੱਗਣਾ। ਸਮ
ਨਹੀਂ ਤੂੰ ਕਹਿਣਾ ਕੀ ਚਾਹੁੰਦੀ ਆ? ਉਹ ਤੂੰ ਕੱਲੀ ਆਏਂਗੀ, ਤੇਰਾ ਬੰਦਾ ਨਹੀਂ ਆਊਗਾ? ਉਹ ਤੇਰਾ ਦਿਮਾਗ ਖਰਾਬ ਆ।
ਮੇਰਾ ਦਿਮਾਗ ਸਹੀ ਹੈ, ਮੰਮੀ ਦਾ ਠੀਕ ਕਰੀਏ ਕਿਸੇ ਤਰੀਕੇ। ਵੇਖ, ਇਹ ਵੀ ਰੱਬ ਦਾ ਭਾਣਾ ਹੈ ਜਿਹੜਾ ਤੁਹਾਡੇ ਵਿਆਹ ਤੋਂ ਕੁਛ ਦੇਰ ਬਾਅਦ ਹੀ ਮੇਰਾ ਵਿਆਹ ਰੱਖਿਆ ਗਿਆ ਵੈ। ਮੰਮੀ ਨੂੰ ਪਤਾ ਕੀ ਹੈ ਕਿ ਜਿਹੜੀ ਨੂੰਹ ਹੈ ਨਾ ਘਰ ਦੀ, ਉਹ ਨਾ ਕਿਤੇ ਜਾਵੇ, ਭਾਵੇਂ ਬੰਦੇ ਨਾਲ ਵੀ ਨਾ ਜਾਵੇ, ਅਸੀਂ ਪ੍ਰਧਾਨਗੀ ਕਰੀਏ ਲਿਆਈਏ। ਦੱਸ ਉਹਦੇ ਚਾਅ ਨਹੀਂ ਪਿੱਛੇ ਬਹਿ ਕੇ ਗੱਡੀ ਤੇ ਘੁੰਮਣ ਫਿਰਨ ਜਾਵਾਂ ਜਾਂ ਕਾਰ 'ਚ ਬਹਿ ਕੇ ਜਾਵਾਂ ਜਾਂ ਵੈਸੇ ਕੁਝ ਖਾਣ ਪੀਣ ਜਾਵਾਂ, ਜ਼ਰੂਰੀ ਥੋੜੀ ਸਮਾਨ ਹੀ ਲਿਆਣਾ ਕਰਨਾ ਹੈ। ਕਈਆਂ ਸੱਸਾਂ ਨੂੰ ਹੁੰਦਾ ਵੈ, ਮਾਂ ਵੀ ਹੈ ਤੇ ਸੱਸ ਵੀ ਹੈ ਨਾ, ਹੁਣ ਸੱਸ ਦੀ ਪਦਵੀ ਤੇ ਬਹਿ ਗਈ ਤੇ ਹੁਣ ਸੱਸ ਹੀ ਬਣਨਾ ਸਾਡੀ ਮਾਂ ਨੇ।
ਤੇ ਨਾ ਤੂੰ ਮੰਮੀ ਨੂੰ ਓਦਾਂ ਹੀ ਸਮਝਾ ਲਾ,
ਮਾਂ ਘੱਟ ਬਣਦੇ ਆ।
ਨਾ, ਬੁਝਾਰਤ ਨਹੀਂ, ਸਕੀਮ ਹੈ ਤਗੜੀ ਵਾਲੀ, ਸੁਣ।
ਬੁਝਾਰਤਾਂ ਕਿਉਂ ਪਾਉਂਦੀ ਆ?
ਵਿਆਹ ਤੋਂ ਕੁਝ ਦਿਨਾਂ ਬਾਅਦ, ਹਫਤਾ ਪੰਦਰਾਂ ਮਹੀਨੇ ਦਿਨਾਂ ਬਾਅਦ ਮੈਂ ਨਾ ਕੱਲੀ ਆਣਾ ਜਾਣਾ ਸ਼ੁਰੂ ਕਰਨਾ ਹੈ। ਪਰ ਮੈਨੂੰ ਤੁਸੀਂ ਦੋਨਾਂ ਨੇ ਪੁੱਛਣਾ ਜੇ ਕਿ ਕੀ ਗੱਲ ਹੈ, ਸਾਡਾ ਜਵਾਈ ਕਿਉਂ ਨਹੀਂ ਆਂਦਾ? ਫੇਰ ਮੈਂ ਕਹੂੰਗੀ ਕਿ ਮੇਰੀ ਸੱਸ ਕਹਿੰਦੀ ਹੈ ਜਾਣਾ ਤੇ ਕੱਲੀ ਜਾ, ਮੁੰਡਾ ਮੇਰਾ ਵਿਹਲਾ ਨਹੀਂ ਤੇਰੇ ਨਾਲ ਜਾਣ ਜੋਗਾ। ਵੇਖਿਓ ਮੰਮੀ ਦੇ ਤੀਰ ਕਿੱਥੇ ਜਾ ਕੇ ਵੱਜਣਾ ਵਾ।
ਪਰ ਦੀਦੀ ਚੰਗਾ ਤਾਂ ਨਹੀਂ ਲੱਗਣਾ ਸਾਨੂੰ। ਚਲੋ ਜੇ ਤੁਸੀਂ ਸਾਡੇ ਵਾਸਤੇ ਇਹ ਕੋਸ਼ਿਸ਼ ਕਰਨ ਦੇ ਤਾਂ ਅਸੀਂ ਤੁਹਾਡੇ ਨਾਲ ਆ।
ਚੰਗਾ, ਦੇਖੋ ਤੁਹਾਡੇ ਲਈ ਕੋਸ਼ਿਸ਼ ਨਹੀਂ, ਮੈਂ ਤੇ ਚਾਹੁੰਦੀ ਆ ਜਿਹਦੇ ਜਿਹਦੇ ਕੰਨੀ ਆਵਾਜ਼ ਪੈ ਜਾਏ ਨਾ ਉਹਦੇ ਲਈ ਚੰਗਾ, ਕਿਉਂਕਿ ਆਖਰ ਇੱਕ ਨਾ ਬੀਤੇ ਤੇ ਸਾਰੇ ਕੰਨੀ ਆਵਾਜ਼ ਪੈਂਦੀ ਹੈ।
ਸਾਰੇ ਹਾਂਜੀ ਉਹ ਤਾਂ ਹੈ।
ਨਾਲ ਮੰਮੀ ਨੂੰ ਵੀ ਸਮਝ ਆ ਜਾਏਗੀ। ਮੰਮੀ ਨਾ ਉਸ ਟਾਈਮ ਦੇ ਵਿਆਹੇ ਨੇ ਜਦੋਂ ਵੱਡੇ ਟੱਬਰ ਹੁੰਦੇ ਸੀ, ਉਦੋਂ ਬੰਦਿਆਂ ਨਾਲ ਕਿੱਥੇ ਕੋਈ ਜਾਂਦਾ ਸੀ ਬਹੁਤਾ। ਉਹ ਸੱਸ ਤੁਰ ਪਈ, ਦਾਦੀ ਸੱਸ ਤੁਰ ਪਈ, ਜਠਾਣੀ ਦਰਾਣੀ, ਉਹ ਉਹਨਾਂ ਨੂੰ ਆਦਤਾਂ ਪਈਆਂ ਹੋਈਆਂ।
ਟਾਈਮ ਦੇ ਟਾਈਮ ਦੇ ਹਿਸਾਬ ਨਾਲ ਸਾਰਾ ਕੁਝ ਚੇਂਜ ਹੋਣਾ ਚਾਹੀਦਾ ਨਾ।
ਹੁਣ ਅਸੀਂ ਸੈਪਰੇਟ ਰਹਿੰਦੇ ਆ, ਸ਼ਹਿਰਾਂ ਜਾ ਕੇ ਰਹਿੰਦੇ ਆ, ਉਹੀ ਪੁਰਾਣੀਆਂ ਆਦਤਾਂ ਨਾ ਚੰਗੀਆਂ ਨਹੀਂ ਰਹਿੰਦੀਆਂ। ਕਹਿੰਦੇ ਸਮੇਂ ਦੇ ਨਾਲ ਬੰਦੇ ਨੂੰ ਨਾ ਆਪਣਾ ਬਦਲ ਲੈਣਾ ਚਾਹੀਦਾ ਹੈਗਾ ਵੈ। ਸੋ ਮੇਰੀ ਤਾਂ ਇਹੀ ਸਕੀਮ ਹੈ, ਬੋਲੋ ਮਨਜ਼ੂਰ ਹੈ?
ਤਾਂ ਤੇਰੀ ਗੱਲਾਂ ਤੋਂ ਤਾਂ ਮੈਨੂੰ ਡਰ ਲੱਗਣ ਦਿਆ ਵਾ।
ਮਨਜ਼ੂਰ ਆ।
ਇਹ ਤਾਂ ਬਈ ਡਰਦਾ ਬੜਾ ਕਰਨ। ਚੱਲ ਹੱਥ ਰੱਖ ਉੱਤੇ ਤੂੰ ਵੀ।
ਮੈਂ ਤੁਹਾਡੇ ਨਾਲ ਆ।
ਵੇਖ ਲਾ ਕਿਤੇ ਪੰਗਾ ਹੀ ਨਾ ਪਾ ਲਈ।
ਕੁਛ ਨਹੀਂ ਕਹਿੰਦੇ ਕਿ ਤਾਂ ਮੰਮੀ ਕੋ ਬੜਾ ਡਰਦਾ ਹੀ। ਠੀਕ ਹੈ, ਚੱਲ ਫਿਰ।
ਠੀਕ ਆ। ਮੈਨੂੰ ਭੈਣਾਂ ਵਰਗੀ ਨਾਲ ਮਿਲ ਗਈ, ਹੋਰ ਮੈਨੂੰ ਕੀ ਚਾਹੀਦਾ ਵਾ?
ਮੈਂ ਨਹੀਂ ਭੈਣ ਬਣਨਾ, ਮੈਂ ਤਾਂ ਸਹੇਲੀ ਆ।
ਠੀਕ ਆ।
ਚੱਲ ਤੁਸੀਂ ਗੱਲਾਂ ਕਰੋ, ਮੈਂ ਅੰਦਰ ਹੋ ਕੇ ਆਉਂਦਾ।
ਚੱਲ ਠੀਕ ਹੈ।
ਤੇਰੀ ਭਲੀ ਹੋ ਜੇ, ਤੂੰ ਇਹ ਕੀ ਕੀਤਾ ਹੈ? ਪਰ ਚੱਲ ਤਰੀਕੇ ਨਾਲ ਹੀ ਸਹੀ, ਮੇਰੀਆਂ ਵੀ ਅੱਖਾਂ ਖੋਲ ਦਿੱਤੀਆਂ।
ਪਤਾ ਕੀ ਮੰਮੀ, ਤੁਸੀਂ ਨਾ ਪੁਰਾਣੇ ਟਾਈਮ ਦੇ ਨਾਲ ਨਾ ਜ਼ਿਆਦਾ ਹੀ ਜੁੜੇ ਹੋਏ ਹੋ। ਪੁਰਾਣੇ ਟਾਈਮ ਨਾਲ ਜੁੜੇ ਰਹੋ, ਪਰ ਉਹ ਚੀਜ਼ਾਂ ਨਾਲ ਜਿਹੜੀਆਂ ਦੂਸਰੇ ਨੂੰ ਤਕਲੀਫ ਨਾ ਦੇਣ। ਸਮੇਂ ਦੇ ਨਾਲ ਬਦਲੋ, ਪਹਿਰਾਵਾ ਬਦਲ ਲਿਆ, ਹਰ ਚੀਜ਼ ਦਾ ਖਾਣਾ ਪੀਣਾ ਬਦਲ ਲਿਆ, ਤੇ ਸੋਚ ਬਦਲ ਲਵਾਂਗੇ ਤੇ ਉਹਦੇ 'ਚ ਕੀ ਫਰਕ ਪੈਂਦਾ ਵੈ?
ਬਿਲਕੁਲ। ਤੇ ਹੁਣ ਮੇਰਾ ਜਵਾਈ ਇੱਥੇ ਕਿਤੇ ਤਾਂ ਨਹੀਂ ਅੰਦਰ?
ਨਹੀਂ ਨਹੀਂ, ਸਹੀ ਪੁੱਛੋ ਮੈਂ ਹੀ ਨਹੀਂ ਉਹਨਾਂ ਨੂੰ ਲੈ ਕੇ ਆਈ ਹੈਗੀ।
ਹਾਂ,
ਮੈਂ ਕਿਹਾ ਅੱਜ ਨਾ ਤੁਸੀਂ ਜਾਓ।
ਤੇ ਉਹਨੂੰ ਦੱਸਿਆ ਤਾਂ ਨਹੀਂ?
ਨਹੀਂ ਨਹੀਂ, ਕੁਛ ਨਹੀਂ ਦੱਸਿਆ।
ਅੱਛਾ ਠੀਕ ਹੈ,
ਕੋਈ ਨਹੀਂ ਮੰਮੀ, ਆਪਾਂ ਫੋਨ ਕਰਕੇ ਨਾ ਹੁਣੇ ਸਾਗਰ ਭਾਜੀ ਨੂੰ ਬੁਲਾਉਂਦੇ ਇੱਥੇ, ਨਾਲੇ ਇਕੱਠੇ ਬੈਠ ਕੇ ਇੰਜੋਏ
ਠੀਕ ਹੈ,
ਠੀਕ ਹੈ,
ਕਰਦੇ ਆ।
ਠੀਕ ਹੈ।
ਠੀਕ ਹੈ।
ਚਲੋ।